ਲੋਕ ਇਨਸਾਫ ਪਾਰਟੀ ਨੇ ਜੱਸੀ ਜਸਰਾਜ ਨੂੰ ਭਗਵੰਤ ਮਾਨ ਦੇ ਖਿਲਾਫ ਸੰਗਰੂਰ ਤੋਂ ਆਪਣਾ ਉਮੀਦਵਾਰ ਐਲਾਨਿਆ, ਜਿਸ ਤੋਂ ਬਾਅਦ ਜੱਸੀ ਜਸਰਾਜ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਮੱਥਾ ਟੇਕਣ ਪਹੁੰਚੇ। ਇੱਥੇ ਪਹੁੰਚ ਕੇ ਜੱਸੀ ਜਸਰਾਜ ਨੇ ਭਗਵੰਤ ਮਾਨ ਦੇ ਖਿਲਾਫ ਫਿਰ ਤੋਂ ਭੜਾਸ ਕੱਢੀ ਅਤੇ ਉਹਨਾਂ ਨੂੰ ਲਾਹਨਤਾਂ ਪਾਈਆਂ। ਜੱਸੀ ਜਸਰਾਜ ਨੇ ਇੱਥੇ ਭਗਵੰਤ ਮਾਨ ਨੂੰ ਪੰਜਾਬ ਦਾ ਗੱਦਾਰ ਦੱਸਿਆ ਅਤੇ 2017 ਦੀਆਂ ਚੋਣਾਂ ਵਿੱਚ ਹੋਈ ਹਾਰ ਦਾ ਠੀਕਰਾ ਭਗਵੰਤ ਮਾਨ ਦੇ ਸਿਰ ਹੀ ਜੱਸੀ ਜਸਰਾਜ ਨੇ ਭੰਨ ਦਿੱਤਾ ਹੈ।
ਭਗਵੰਤ ਮਾਨ ਨੂੰ ਇੱਥੋਂ ਮੈਂ ਜ਼ਰੂਰ ਕਹਿਣਾ ਚਾਹੁੰਦਾ ਵੀ ਮੈਨੂੰ ਪਤਾ ਤੂੰ ਸੁਣੇਗਾ, ਮੇਰਾ ਵੱਡਾ ਵੀਰ ਹੈ, ਬਹੁਤ ਜ਼ਿਆਦਾ ਸਿਆਸਤ ਆਉਂਦੀ ਹੈ ਤੈਨੂੰ ਵੀਰ, ਵੀ ਹੋਰ ਕਿਤੇ ਨਹੀਂ ਬੰਦਾ ਹਾਰਦਾ ਹੁੰਦਾ, ਅਖੀਰ ਨੂੰ ਹਾਰਦਾ ਨਾ ਜਦੋਂ ਸ਼ੀਸ਼ਾ ਦੇਖਦਾ ਉਦੋਂ ਹੈ। ਵੀ ਮੈਂ ਇੱਥੋਂ ਤੈਨੂੰ ਇਸ ਦਰ ਤੋਂ ਕਹਿਣਾ ਬਾਈ, ਉਹ ਭਗਤ ਸਿੰਘ ਦੀ ਪੱਗ ਬੰਨ੍ਹਣ ਵਾਲੇ ਮੇਰੇ ਭਰਾ, ਗੁਨਾਹ ਹੋ ਜਾਂਦੇ ਨੇ, ਗੱਦਾਰੀਆਂ ਹੋ ਜਾਂਦੀਆਂ ਨੇ, ਪਾਪ ਹੋ ਜਾਂਦੇ ਨੇ। ਬਾਦਲਾਂ ਤੋਂ ਜਿਹੜੇ ਗੁਨਾਹ ਹੋ ਗਏ, ਉਹ ਏਡੀ ਗਾਂਹ ਲੰਘ ਕੇ ਜੇ ਮੁੜ ਕੇ ਆਉਣ ਵੀ ਤਾਂ ਹੁਣ ਉਹਨਾਂ ਦੇ ਗੁਨਾਹ ਧੋਤੇ ਨਹੀਂ ਜਾ ਸਕਦੇ, ਜਿੰਨਾ ਮਰਜ਼ੀ ਇੱਥੇ ਦਰ ਤੇ ਆਪਣਾ ਨੱਕ ਰਗੜ ਲੈਣ। ਕਾਂਗਰਸ ਤੋਂ ਜਿਹੜੇ ਗੁਨਾਹ ਹੋ ਗਏ, ਉਹ ਮੁੜ ਕੇ ਨਹੀਂ ਆਉਣੇ ਭਾਈ, ਉਹ ਦਿਨ ਉਹਨਾਂ ਨੂੰ ਬਖਸ਼ ਨਹੀਂ ਸਕਦਾ ਦਾਤਾ। ਉਨੀ ਨੀਅਤ ਕਿੱਥੋਂ ਆਊਗੀ? ਪਰ ਤੇਤੋਂ ਭਗਵੰਤ ਮਾਨ, ਤੇਤੋਂ ਤਾਜ਼ਾ ਤਾਜ਼ਾ ਗੁਨਾਹ ਹੋਇਆ ਤੇ ਗੱਦਾਰੀ ਹੋਈ ਹੈ ਪੰਜਾਬ ਨਾਲ। ਇੱਕ ਰੈਵੋਲੂਸ਼ਨ ਜਿਹੜੀ ਸਾਡੀ ਉਮਰ ਦੇ ਮੁੰਡਿਆਂ ਨੇ, ਮੇਰੇ ਤੋਂ 10 ਸਾਲ ਛੋਟਿਆਂ ਨੇ, 15 ਸਾਲ ਛੋਟਿਆਂ ਨੇ, ਮੇਰੇ ਤੋਂ ਵੱਡਿਆਂ ਨੇ ਤਾਂ ਸਾਰਿਆਂ ਨੇ, ਉਹਨਾਂ ਨੇ ਵੀ ਕਾਫੀ ਚਿਰਾਂ ਬਾਅਦ ਦੇਖਿਆ ਹੋਊਗਾ ਵੀ ਪੂਰਾ ਪੰਜਾਬ ਲੜਿਆ, NRI ਲੜੇ, ਪੰਜਾਬ ਦਾ ਹਰ ਘਰ, ਹਰ ਧਰਮ, ਹਰ ਜਾਤ, ਹਰ ਵਰਗ ਦਾ, ਗਰੀਬ ਤੋਂ ਲੈ ਕੇ ਅਮੀਰ ਤੱਕ ਬੰਦਾ ਪੰਜਾਬ ਨੂੰ ਬਚਾਉਣ ਲਈ ਇਸ ਰੈਵੋਲੂਸ਼ਨ 'ਚ ਲੜਿਆ। 2017 ਦੀ ਲੜਾਈ ਬਾਈ, ਇਹ ਛੋਟੀ ਪੋਲੀਟੀਕਲ ਲੜਾਈ ਨਹੀਂ ਸੀ। ਇਹ ਤੇਰੀ 2012 ਵਾਲੀ PPP ਦੀ ਲੜਾਈ ਨਹੀਂ ਸੀ, ਇਹ ਆਮ ਲੜਾਈ ਨਹੀਂ ਸੀ ਯਾਰ, ਇਹ ਬਹੁਤ ਵੱਡੀ ਲੜਾਈ ਸੀ। ਇੱਕ ਕ੍ਰਾਂਤੀ ਦਾ ਘਾਣ ਹੋ ਗਿਆ ਤੇਤੋਂ ਤੇਰੇ ਲਾਲਚ ਵਿੱਚ। ਜੇ ਤੇਰੇ ਨੇੜੇ ਤੇੜੇ ਦੇ ਕੋਈ ਤੇਰੇ ਸਾਥੀ ਤੈਨੂੰ ਨਹੀਂ ਦੱਸ ਰਹੇ ਬਾਈ, ਮੱਥਾ ਟੇਕ, ਆਪਣੇ ਮਾਤਾ ਜੀ ਨੂੰ ਲੈ ਕੇ ਆਈਂ ਬ੍ਰਦਰ, ਮੈਂ ਅੰਦਰ ਬੈਠ ਕੇ ਤੇਰੇ ਲਈ ਵੀ ਅਰਦਾਸ ਕੀਤੀ ਹੈ। ਆਪਣੇ ਮਾਤਾ ਜੀ ਨੂੰ ਲੈ ਕੇ ਇੱਥੇ ਆ, ਸਰੋਵਰ ਦੇ ਵਿੱਚ ਮੇਰੇ ਵੀਰ ਇਸ਼ਨਾਨ ਕਰ। ਜਿਹੜੀ ਗੱਦਾਰੀ ਤੇਤੋਂ ਹੋ ਗਈ ਹੈ ਲਾਲਚ ਵਿੱਚ, ਆਹੀ ਕਹਿ ਦੀਂ ਅੰਦਰ ਬਾਬਾ ਜੀ ਨੂੰ, ਬਾਬਾ ਜੀ ਮੇਰੇ ਤੋਂ ਜਾਣੇ ਅਣਜਾਣੇ ਵਿੱਚ ਭੁੱਲ ਹੋ ਗਈ। ਅਰਵਿੰਦ ਕੇਜਰੀਵਾਲ, ਸੰਜੇ ਦੁਰਗੇਸ਼, 54 ਅਬਜ਼ਰਵਰਾਂ ਤੋਂ ਜਾਣੇ ਅਣਜਾਣੇ 'ਚ ਭੁੱਲ ਨਹੀਂ ਹੋਈ। ਦਿੱਲੀ ਹਮੇਸ਼ਾ ਪਲਾਨ ਨਾਲ ਚੱਲਦੀ ਹੈ, ਪਲਾਨ ਨਾਲ। ਤੇ ਅਸੀਂ ਪੱਗਾਂ ਵਾਲੇ ਸਰਦਾਰ ਹਮੇਸ਼ਾ ਹਾਰੇ ਹਾਂ, ਕਿਉਂਕਿ ਸਾਡੀ ਈਗੋ, ਸਾਡਾ ਹੰਕਾਰ, ਸਾਡੀ ਧੌਣ 'ਚ ਜਿਹੜੇ ਚੌਧਰਾਂ ਦੇ ਸਰੀਏ ਫਸੇ ਨੇ, ਇਹਨੇ ਸਾਨੂੰ ਮਰਵਾਇਆ। ਤੇ 2017 ਵੀ ਉਸੇ ਦਾ ਨਤੀਜਾ ਆ। ਤੇ ਸਭ ਤੋਂ ਵੱਡਾ ਬਾਈ ਮੋਹਰੀ ਤੂੰ ਹੈ ਉਸ ਗੱਲ ਦਾ। ਮੈਂ ਤੈਨੂੰ ਕਹਿਣਾ ਮੇਰੇ ਵੀਰ, ਜੇ ਤੇਰੀ ਚੜ੍ਹਾਈ ਸੀ 2017, ਮਾਰਚ ਤੱਕ ਭਗਵੰਤ ਮਾਨ ਪੰਜਾਬ ਦੀ ਸ਼ਾਨ, ਲੋਕੀ ਸਹੁੰਆਂ ਖਾਂਦੇ ਸੀ ਬਾਈ। ਅੱਜ ਉਹ ਮਿਆਰ ਥੱਲੇ ਡਿੱਗ ਗਿਆ, ਥੱਲੇ ਨਹੀਂ, ਗਰਕ ਗਿਆ ਉਹ ਮਿਆਰ। ਜੇ ਤੈਨੂੰ ਹਲੇ ਵੀ ਪਤਨ ਨਹੀਂ ਦਿਖ ਰਿਹਾ ਬਾਈ, ਤਾਂ ਕੋਈ ਤੇਰੇ ਨੇੜੇ ਤੇੜੇ ਤੇਰਾ ਚੌਗਿਰਦਾ ਠੀਕ ਨਹੀਂ ਹੈ। ਤੈਨੂੰ ਬੰਦੇ ਸ਼ੀਸ਼ਾ ਨਹੀਂ ਦਿਖਾ ਰਹੇ, ਤੈਨੂੰ ਸੱਚ ਨਹੀਂ ਦਿਖਾ ਰਹੇ। ਨਿੰਦਕ ਨੇੜੇ ਰਾਖੀਐ, ਆਂਗਨ ਕੁਟੀ ਸਮਾਏ, ਬਿਨ ਸਾਬਨ ਪਾਣੀ ਬਿਨਾ ਨਿਰਮਲ ਕਰੈ ਸੁਭਾਏ। ਭਾਈ, ਆਪਣੇ ਆਪ ਦੇ ਗੁਨਾਹ ਬਖਸ਼ਾ ਲੈ, ਆਪਣੇ ਮਾਤਾ ਜੀ ਨੂੰ ਲਿਆਓ ਇੱਥੇ ਸਰੋਵਰ 'ਚ ਇਸ਼ਨਾਨ ਕਰਕੇ, ਕਿਉਂਕਿ ਮੈਂ ਤੈਨੂੰ ਦੱਸਣਾ ਚਾਹੁੰਦਾ, ਇੱਥੇ ਫੋਟੋ ਹੋਊਗੀ ਮੁੰਡਾ ਇੱਕ ਤੇਰੇ ਕੋਲ, ਮੈਂ ਯਾਦ ਕਰਾਉਂਗਾ ਤੈਨੂੰ। ਮੇਰੀ ਔਕਾਤ ਨਹੀਂ, ਮੈਂ ਨਹੀਂ, ਮੇਰੇ ਜਰੀਏ ਉਹ ਪ੍ਰਮਾਤਮਾ ਕਹਿੰਦਾ ਭਾਈ ਉਹ ਦੂਜਾ ਨਹੀਂ। ਆਹ ਫੋਟੋ ਤੈਨੂੰ ਯਾਦ ਹੋਣੀ ਹੈ, ਇੱਥੇ ਹੀ ਦਰਬਾਰ ਸਾਹਿਬ ਦੀ ਫੋਟੋ ਹੈ, ਜਿੱਦਣ ਯੂਥ ਮੈਨੀਫੈਸਟੋ ਲਾਂਚ ਹੋਣਾ ਸੀ।
ਜੱਸੀ ਜੀ, ਜੱਸੀ ਸਿੱਧਾ ਦੇਖਿਓ। ਜੱਸੀ, ਉੱਤੇ ਕਰੋ ਫੋਟੋ।
ਆ ਲਓ ਜੀ। ਆ ਯੂਥ ਮੈਨੀਫੈਸਟੋ ਜਿਸ ਦਿਨ ਲਾਂਚ ਹੋਣਾ ਸੀ, ਅੰਮ੍ਰਿਤਸਰ ਦੇ ਵਿੱਚ ਹੀ ਲਾਂਚ ਹੋਣਾ ਸੀ। ਇਸੇ ਦਰਬਾਰ ਸਾਹਿਬ ਬਾਈ ਜੀ, ਇਸੇ ਦਰਬਾਰ ਸਾਹਿਬ 'ਚ ਮੈਂ ਸਮਝ ਲਓ ਇੱਕ ਤਰ੍ਹਾਂ ਦੀਆਂ ਪੰਜਾਬੀ 'ਚ ਲੇਲੜੀਆਂ ਕੱਢੀਆਂ ਹੋਣੀਆਂ, ਓਏ ਪੰਜਾਬ ਦਾ ਵਾਸਤਾ, ਖੜ ਜੋ, ਓਏ ਖੜ ਜੋ। ਆ ਉਸੇ ਦਰਬਾਰ ਸਾਹਿਬ ਦੀ ਫੋਟੋ ਹੈ ਮੇਰੇ ਵੀਰ, ਜਦੋਂ ਮੈਂ ਤੇਰੇ ਮੋਢੇ ਤੇ ਹੱਥ ਰੱਖਿਆ ਸੀ ਕਿ ਸੱਚ ਦਾ ਕਤਲ ਨਾ ਕਰ ਬਾਈ, ਸਰੋਵਰ ਕੰਢੇ ਬਹਿ ਜਾ, ਸਰੋਵਰ ਕੰਢੇ ਬਹਿ ਜਾ, ਗੱਲ ਕਰ ਲਾ। ਇੱਕ ਕ੍ਰਾਂਤੀ ਡੁੱਬ ਜੇਗੀ ਤੇ ਤੇਰਾ ਨਾਂ ਇਤਿਹਾਸ 'ਚ ਗੱਦਾਰਾਂ 'ਚ ਲਿਖਿਆ ਜਾਊਗਾ। ਆ ਉਹੀ ਮੋਮੈਂਟ ਹੈ, ਮੈਂ ਤੈਨੂੰ ਚੇਤੇ ਕਰਾਉਣੀ ਚਾਹੁੰਦਾ, ਇਹ ਉਹੀ ਮੋਮੈਂਟ ਹੈ, ਆ ਵੀ ਉਹੀ ਮੋਮੈਂਟ ਹੈ ਜਦੋਂ ਮੈਂ ਤੈਨੂੰ ਕਿਹਾ ਸੀ, ਭਗਵੰਤ ਬੈਠ ਇੱਥੇ ਗੱਲ ਕਰ, ਆ ਪੰਜਾਬੀ ਪੰਜਾਬੀ ਸਿਰ ਜੋੜੀਏ ਬਾਈ। ਤੁਸੀਂ ਭਗਵੰਤ ਮਾਨ ਸਾਹਿਬ, ਕਿਉਂਕਿ ਉਦੋਂ ਸਫਲਤਾ ਦੇ ਘੋੜੇ ਤੇ ਚੜ੍ਹੇ ਹੋਏ ਸੀ, ਰੈਲੀਆਂ ਦੀਆਂ ਭੀੜਾਂ ਜਿੰਦਾਬਾਦ ਜਿੰਦਾਬਾਦ ਸੁਣ ਕੇ ਤੁਹਾਨੂੰ ਦਿਖਦਾ ਨਹੀਂ ਸੀ ਵੀ ਕੌਣ ਕੀ ਬੋਲਦਾ ਹੈ। ਬਾਈ ਜੀ, ਇਹ ਉਹੀ ਦਰਬਾਰ ਸਾਹਿਬ ਹੈ ਭਗਵੰਤ, ਜਦੋਂ ਮੈਂ ਤੈਨੂੰ ਕਹਿ ਰਹੀ ਸੀ ਇੱਥੇ ਗੱਲ ਕਰ, ਹੱਥ ਦਾ ਇਸ਼ਾਰਾ ਦੇਖ ਲਓ। ਮੈਂ ਕਿਹਾ ਇੱਥੇ ਗੱਲ ਕਰ। ਕੇਜਰੀਵਾਲ ਅੱਗੇ ਅੱਗੇ ਜਾ ਰਿਹਾ ਸੀ, ਇਹ ਕਹਿੰਦਾ ਉਹਦੇ ਨਾਲ ਗੱਲ ਕਰ, ਕਹਿੰਦਾ ਉਹਨੇ ਤੈਨੂੰ ਕੱਢਿਆ, ਮੈਂ ਥੋੜ੍ਹੀ ਨਾ ਕੱਢਿਆ। ਮੈਂ ਕਿਹਾ ਉਹਦੀ ਕੀ ਮਜਾਲ ਸੀ ਦਿੱਲੀ ਵਾਲੇ ਦੀ ਕਿ ਪੰਜਾਬੀ ਨੂੰ ਪੰਜਾਬੀ ਮਾਰ ਜਾਂਦਾ। ਜੇ ਤੂੰ ਬਾਈ ਖੜ੍ਹਾ ਹੁੰਦਾ ਪੰਜਾਬੀ ਨਾਲ, ਉਹਦੀ ਮਜਾਲ ਨਹੀਂ ਸੀ ਕਿ ਮੇਰੀ ਧੌਣ ਨੀਵੀਂ ਕਰ ਜਾਂਦਾ ਜਾਂ ਮੈਨੂੰ ਚਿੱਟੇ ਦਿਨੀਂ ਹਲਾਕ ਕਰ ਦਿੰਦਾ ਜਾਂ ਸੱਚ ਦਾ ਕਤਲ ਕਰ ਦਿੰਦਾ, ਉਹਦੀ ਔਕਾਤ ਨਹੀਂ ਸੀ। ਇਹ ਤੋਂ ਬਾਅਦ ਮੈਂ ਕੇਜਰੀਵਾਲ ਸਾਹਿਬ ਨੂੰ ਵੀ ਮਿਲਿਆ ਇੱਥੇ, ਯੂਥ ਮੈਨੀਫੈਸਟੋ ਲਾਂਚ ਕਰਨ ਵਾਲੀ ਜੁਲਾਈ ਅਗਸਤ ਦੀ ਗੱਲ ਹੈ। ਕਹਿੰਦੇ ਜੀ ਦਿੱਲੀ ਬਾਤ ਕਰੇਂਗੇ। ਮੈਂ ਕਿਹਾ ਸਾਡਾ ਸਿੱਖਾਂ ਦਾ ਇੱਥੇ ਹੀ ਪਾਰਲੀਮੈਂਟ ਹੈ, ਇੱਥੇ ਬਹਿ ਕੇ ਲੋਕਾਂ ਨੂੰ ਕਹਿ ਦੇ ਸਾਡਾ ਗੁਨਾਹ ਕੀ ਹੈ। ਉਹ ਬਾਈ ਸੱਚ ਹੀ ਤਾਂ ਬੋਲੇ ਆ। ਆਹ ਸੱਚ ਹੈ ਬਾਈ ਜੀ। ਆਹ ਈਮੇਲਾਂ ਨੇ ਜਿਹੜੇ ਕੋਈ ਲੋਕ, ਕਿਉਂਕਿ ਮੈਂ ਕਮੈਂਟ ਬਾਕਸ 'ਚ ਵੀ ਪਾਉਂਗਾ ਆਪਣੇ ਫੈਨ ਪੇਜ ਤੇ, ਜਿਹੜੇ ਕਹਿੰਦੇ ਜੱਸੀ ਤੈਨੂੰ ਆਹ ਨਹੀਂ ਮਿਲਿਆ, ਉਹ ਨਹੀਂ ਮਿਲਿਆ, ਤਾਂ ਬੋਲਦਾ ਹੈ। ਉਹ 2014 ਚ ਜੱਸੀ ਜਸਰਾਜ ਬਠਿੰਡਾ ਭਗਵੰਤ ਮਾਨ ਤੋਂ ਔਖੀ ਸੀਟ ਲੜਿਆ ਸੀ। ਮੇਰੀ ਲੋਕ ਸਭਾ ਨਹੀਂ ਸੀ ਬਠਿੰਡਾ, ਫੇਰ ਵੀ ਲੜਿਆ ਸੀ। 2015 ਚ ਦੁਬਾਰਾ ਕੇਜਰੀਵਾਲ ਨੂੰ ਜਦੋਂ ਮੁੱਖ ਮੰਤਰੀ ਬਣਾਇਆ, ਉਸ ਦਿਨ ਉਹਨਾਂ ਨੇ ਮੰਤਰੀ ਮੈਨੂੰ ਕਹਿਤਾ ਸੀ, ਤੂੰ ਮੰਤਰੀ ਹੈ, ਇੱਥੇ ਖੜ ਕੇ ਕਹਿਣਾ। ਇਹਨਾਂ ਸਾਰੇ ਲੀਡਰਾਂ ਦੇ, ਦਿੱਲੀ ਵਾਲਿਆਂ ਦੇ ਵਰਡ ਸੀ। ਆ ਫਰਵਰੀ 2015 ਨੂੰ ਮੁੱਖ ਮੰਤਰੀ ਬਣੇ ਨੇ ਦੁਬਾਰਾ ਕੇਜਰੀਵਾਲ ਸਾਹਿਬ। ਆ ਜੁਲਾਈ 6 2015, ਪੜ੍ਹ ਲਓ, ਜੁਲਾਈ 6 2015, ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਕੁਮਾਰ ਵਿਸ਼ਵਾਸ, ਸੰਜੇ ਆਜ਼ਾਦ ਸਿੰਘ। ਆ ਲਿਖਿਆ ਹੋਇਆ, "Urgent stop suicidal steps in Punjab, Jassi Jasraj." ਬਾਈ ਜੀ, ਆ ਮੇਲ ਲਿਖੀ ਹੋਈ ਹੈ ਪੂਰੀ। If we discourage those old founders in, ਜਿਹੜੇ ਵਲੰਟੀਅਰ ਆਮ ਆਦਮੀ ਪਾਰਟੀ ਦੇ ਨੇ, ਜਿਹੜੇ ਯਾਰ ਬਾਈ ਅੱਜ ਵੀ ਗਾਲੀ ਗਲੋਚ ਕਰਦੇ ਹੋ, ਤੁਹਾਡੇ ਲਈ ਹੈ ਇਹ। If we discourage those old founders in Punjab, then why would people trust us? Tree which forget roots seldom progress. ਜਿਹੜਾ ਰੁੱਖ ਆਪਣੀਆਂ ਜੜ੍ਹਾਂ ਭੁੱਲ ਜਾਂਦਾ ਹੈ, ਉਹ ਜ਼ਿਆਦਾ ਦੇਰ ਨਹੀਂ ਚੱਲਦਾ ਹੁੰਦਾ। ਤੇ ਜਿਹੜੇ ਸਾਡੇ old tried and tested volunteer ਸੀ, ਉਹ ਝਟਕਾਏ ਜਾ ਰਹੇ ਸੀ। ਆਹ ਤਿੰਨ ਪੇਜਾਂ ਦੀ ਮੇਲ ਹੈ, ਇਹਦੇ ਵਿੱਚ ਮੈਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ ਬਾਈ ਜੀ, ਜੇ ਕੋਈ ਮੀਡੀਆ ਵਾਲਾ ਮੇਰੇ ਫੋਨ 'ਚ ਮੇਲ ਚੈੱਕ ਕਰਨੀ ਚਾਹੁੰਦਾ ਹੋਵੇ, ਉਹਨੂੰ ਮੈਂ ਮੇਲ ਵੀ ਭੇਜ ਸਕਦਾ। पोस्ट एमएलए एमपी की सीट के लिए चुप रहकर चापलूसी करके पंजाब से, कॉमा, देश से और आम आदमी पार्टी की नींव सच से गद्दारी नहीं कर सकता। पॉलिटिक्स अपनों से नहीं, देश के दुश्मनों से करनी है। ਆ ਈਮੇਲ ਇੱਕ ਫੜੋ ਖਾਲਸਾ ਸਾਹਿਬ। ਆ 2016 ਜਦੋਂ ਹਲੇ ਮਾਘੀ ਦੀ ਕਾਨਫਰੰਸ, ਜਿਹੜੀ ਹਲੇ ਹਾਊਸਫੁੱਲ ਕਾਨਫਰੰਸ ਆਪਾਂ ਕਹਿ ਸਕਦੇ ਹਾਂ ਕਿ ਇਹ ਤੋਂ ਵੱਡੀ ਕਾਨਫਰੰਸ ਨਹੀਂ ਹੋਈ ਹੈ। ਸਾਰੇ ਜਿੰਨੇ ਧੁਰੰਦਰ ਸੀ, ਜਗਮੀਤ ਬਰਾੜ ਵਰਗੇ, ਉਹਨਾਂ ਨੇ ਵੀ ਕਿਹਾ। 2 ਜਨਵਰੀ 2016, ਉਹ 13 ਜਾਂ 14 ਜਨਵਰੀ 2016 ਨੂੰ ਮੁਕਤਸਰ ਸਾਹਿਬ ਚ ਹੋਈ ਸੀ। ਇਹਦੇ ਵਿੱਚ ਲਿਖਿਆ ਹੋਇਆ, जागते रहो। ਉੱਪਰ ਲਿਖਿਆ, नए साल में पुरानी गलती मत कीजिएगा। ਇੱਥੇ ਲਿਖਿਆ, जागते रहो, मुझे कोई एमएलए की टिकट नहीं चाहिए, मेरी जगह किसी भी ईमानदार गरीब को टिकट दे दो, जिता के दिखा दूंगा, पर इंसान सच्चा होना चाहिए। ਸੋ ਸਾਥੀਓ, ਜਿਹੜਾ ਜੱਸੀ ਜਸਰਾਜ ਜਦੋਂ ਮੈਨੂੰ ਹਾਲੇ ਪਾਰਟੀ ਚੋਂ ਕੱਢਿਆ ਨਹੀਂ ਸੀ, ਉਦੋਂ ਹੀ ਲਿਖ ਕੇ ਦੇ ਸਕਦਾ ਕਿ ਭਾਈ ਮੈਨੂੰ ਟਿਕਟ ਨਹੀਂ ਚਾਹੀਦੀ, ਜੇ ਤੁਸੀਂ ਸੋਚੋ ਮੇਰਾ ਸੱਚ ਦਾ ਗਲਾ ਘੋਟ ਦੋਗੇ। ਇਹ ਦਾਤੇ ਨੇ ਏਡਾ ਵੱਡਾ ਤਾਜ ਦਿੱਤਾ ਯਾਰ ਸਿਰ ਤੇ, ਸਰਦਾਰੀ ਦਿੱਤੀ ਹੈ, ਰਾਜ ਦਿੱਤਾ। ਉਹ ਤਾਂ ਰਾਜ ਤਾਂ ਤੁਸੀਂ ਲੱਭਣਾ ਹੁੰਦਾ। ਇੱਕ ਪਿੰਡ ਦਾ ਸਰਪੰਚ ਵੀ ਰਾਜ ਕਰਦਾ, ਇੱਕ ਘਰ 'ਚ ਵੀ ਇੱਕ ਮਾਂ-ਬਾਪ ਜਿਹੜੇ ਹੁੰਦੇ ਆਪਣੇ ਬੱਚਿਆਂ ਨਾਲ, ਬੱਚੇ ਉਹਨਾਂ ਦੇ ਸਿਰ ਤੇ ਰਾਜ ਕਰਦੇ, ਮਾਂ-ਬਾਪ ਬੱਚਿਆਂ ਦੇ ਸਿਰ ਤੇ ਰਾਜ ਕਰਦੇ ਆ। ਸੋ ਇਹ ਉਹੀ ਦਰਬਾਰ ਸਾਹਿਬ ਹੈ ਭਗਵੰਤ ਮਾਨ। ਇੱਥੋਂ ਮੈਂ ਤੈਨੂੰ ਕਹਿਣਾ, ਇਹ ਤੈਨੂੰ ਤਾਂ ਦਿਖਾ ਰਿਹਾ ਵੀ ਤੈਨੂੰ ਪਤਨ ਦੱਸ ਰਿਹਾ ਵੀ ਇੱਥੇ ਬਹੁਤ ਸ਼ਕਤੀ ਹੈ ਬਾਈ ਜੀ। ਇੱਥੇ ਮੇਰੀ ਬੇਕਦਰੀ ਹੋਈ, ਨਾ ਕੇਜਰੀਵਾਲ ਨੇ ਸੁਣੀ, ਨਾ ਭਗਵੰਤ ਮਾਨ ਨੇ ਸੁਣੀ ਤੇ ਨਾ ਸੁੱਚਾ ਸਿੰਘ ਛੋਟੇਪੁਰ ਨੇ ਸੁਣੀ ਉਦੋਂ, ਉਸ ਦਿਨ। ਆਹੀ ਅੰਮ੍ਰਿਤਸਰ ਦਾ ਮੀਡੀਆ ਸਾਰਾ ਗਵਾਹ ਆ।
ਸ਼ਾਮ ਨੂੰ ਯੂਥ ਦਾ ਮੈਨੀਫੈਸਟੋ ਲਾਂਚ ਕੀਤਾ। ਯੂਥ ਦੇ ਇੱਥੋਂ ਦਾਤੇ 'ਚ ਮੈਨੂੰ ਠੋਕਰਾਂ ਮਾਰੀਆਂ ਇਹਨਾਂ ਨੇ, ਭਗਵੰਤ, ਕੇਜਰੀਵਾਲ ਤੇ ਛੋਟੇਪੁਰ ਨੇ। ਮੇਰੀ ਨਹੀਂ ਬਾਈ ਸੁਣੀ, ਇੱਕ ਨਹੀਂ ਸੁਣੀ। ਮੈਨੂੰ ਕਹਿੰਦੇ, "ਇਹ ਕੌਣ? ਹਟ ਪਿੱਛੇ।" ਐ ਐ ਧੱਕੇ ਪਏ ਬਾਈ। ਕੇਜਰੀਵਾਲ ਦੀ ਸਿਕਿਉਰਿਟੀ ਤੋੜ ਕੇ ਅੰਦਰ ਵੜਿਆ ਸੀ, ਪਰ ਮੈਨੂੰ ਐ ਲਾ ਕੇ ਸਿੱਟਿਆ ਗਿਆ ਜਿਵੇਂ ਪਤਾ ਨਹੀਂ ਮੈਂ ਯਾਰ ਕਿਤੋਂ ਦੂਜੇ ਦੇਸ਼ ਤੋਂ ਆਇਆ ਹੁੰਨਾ। ਭੁੱਲ ਹੀ ਗਏ ਵੀ ਇਹ ਬੰਦਾ ਉਹੀ ਹੈ ਜਿਹੜਾ ਤੁਹਾਡੇ ਲਈ ਇਹ ਪਾਰਟੀ ਖੜੀ ਕਰਨ 'ਚ ਲੱਗਾ ਹੋਇਆ ਸੀ। ਸੋ ਸਾਥੀਓ, ਜਦੋਂ ਯੂਥ ਦਾ ਮੈਨੀਫੈਸਟੋ ਲਾਂਚ ਹੋਇਆ, ਇੱਥੋਂ ਦੇਖੋ, ਮੈਂ ਨਹੀਂ, ਇਹ ਦਾਤਾ ਆ। ਯੂਥ ਦਾ ਮੈਨੀਫੈਸਟੋ ਲਾਂਚ ਕਰਦੇ ਆ, ਦਰਬਾਰ ਸਾਹਿਬ ਨੂੰ ਹੀ ਵਰਤਦੇ ਆ, ਦਰਬਾਰ ਸਾਹਿਬ ਦੀ ਫੋਟੋ ਦੇ ਉੱਤੇ ਝਾੜੂ ਲਾ ਦਿੰਦੇ ਆ। ਕਾਫੀ ਰਿਸਰਚਾਂ ਤੋਂ ਬਾਅਦ ਬਣਾਇਆ ਹੋਇਆ ਮੈਨੀਫੈਸਟੋ। ਦਰਬਾਰ ਸਾਹਿਬ ਇੱਥੇ ਦਾਤੇ ਦੇ ਦਰ ਤੇ ਮੇਰੀ ਨਹੀਂ ਸੁਣੀ। ਉਹ ਦਾਤਾ ਤਾਂ ਸੁਣਦਾ ਸਾਡੀ, ਬੰਦੇ ਦੀ ਔਕਾਤ ਹੈ ਕਿ ਸਾਨੂੰ ਮਾਰ ਜੂਗਾ? ਨਾ, ਸੱਚ ਨੂੰ ਕੋਈ ਨਹੀਂ ਮਾਰ ਸਕਦਾ। ਔਰ ਉਸ ਦਿਨ ਤੁਸੀਂ ਦੇਖ ਲਓ ਵੀ ਜਦੋਂ ਦਰਬਾਰ ਸਾਹਿਬ ਦੀ ਫੋਟੋ ਤੇ ਝਾੜੂ ਲੱਗਿਆ ਤੇ ਉਹਦਾ ਪਤਨ ਹੁੰਦਾ ਗਿਆ, ਹੁੰਦਾ ਗਿਆ। ਜਿਸ ਦਿਨ ਉਹ ਫੋਟੋ ਲੱਗੀ ਹੈ, ਛੋਟੇਪੁਰ ਤੇ ਗਾਜ ਗਿਰੀ ਕਿ ਤੁਸੀਂ ਕਿਉਂ ਕਿਹਾ ਕਿ ਮੈਂ ਤੇ ਯੂਥ ਦਾ ਮੈਨੀਫੈਸਟੋ ਦੇਖਿਆ ਹੀ ਨਹੀਂ ਸੀ। ਫਿਰ ਛੋਟੇਪੁਰ ਸਾਹਿਬ ਨੂੰ ਝਟਕਾ ਦਿੱਤਾ ਗਿਆ ਸਟਿੰਗ ਕਰਕੇ ਤੇ ਉਹ ਤੋਂ ਬਾਅਦ ਪਤਨ ਐ ਗਿਆ ਪਾਰਟੀ ਦਾ। ਜੇ ਅੱਜ ਵੀ ਨਹੀਂ ਦਿਖ ਰਿਹਾ ਭਗਵੰਤ, ਕਿਉਂਕਿ ਪ੍ਰਧਾਨ ਉਦੋਂ ਵੀ ਇਨਡਾਇਰੈਕਟਲੀ ਤੂੰ ਹੀ ਸੀ, ਚੱਲਦੀ ਤੇਰੀ ਸੀ, ਅੱਜ ਵੀ ਤੂੰ ਹੀ ਹੈ। ਸੋ ਤੈਨੂੰ ਮੈਂ ਇੱਕ ਇੱਥੋਂ ਅਰਦਾਸ ਕਰਨਾ ਚਾਹੁੰਦਾ ਵੀਰ, ਬੇਨਤੀ ਕਰਨਾ ਚਾਹੁੰਦਾ ਕਿ ਬਾਈ 48 ਘੰਟੇ ਮੈਂ ਤੈਨੂੰ ਦਿੰਨਾ। ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੇ ਸਾਰੇ ਸੁਚੱਜੀਆਂ ਧਿਰਾਂ, ਸਿਮਰਜੀਤ ਸਿੰਘ ਬੈਂਸ ਜੀ ਨਾਲ ਵੀ ਮੇਰੀ ਗੱਲ ਹੋਈ ਆ। ਮੈਂ ਕਿਹਾ ਦੇਖੋ ਜੀ, ਜੇ ਅੱਜ ਵੀ ਅਸੀਂ ਆਪਾਂ ਸਰਦਾਰਾਂ ਨੇ ਸਿਰ ਨਾ ਜੋੜੇ ਤੇ ਇਤਿਹਾਸ 'ਚ ਆ ਵੀ ਘੜੀ ਲਿਖੀ ਜਾਊਗੀ ਕਿ ਯਾਰ ਜੋ ਅੱਜ ਮੀਡੀਆ ਬਣਾ ਰਿਹਾ ਭਗਵੰਤ ਵਰਸਸ ਜੱਸੀ, ਕਲਾਕਾਰ ਵਰਸਸ ਕਲਾਕਾਰ, ਇਹ ਪਾਪ ਵਰਸਸ ਪੁੰਨ ਕੋਈ ਨਹੀਂ ਕਹਿ ਰਿਹਾ। ਸਾਰੇ ਬਸ ਲੜਾ ਦੋ ਜੱਸੀ ਭਗਵੰਤ। ਨਾ ਭਗਵੰਤ ਨਾਲ ਕਾਹਦੀ ਤੂੰ, ਮੇਰੀ ਤਾਂ ਵੱਟ ਨਹੀਂ ਸਾਂਝੀ ਉਹਦੇ ਨਾਲ। ਮੈਂ ਤੈਨੂੰ 48 ਘੰਟੇ ਦਾ ਵੀਰ ਅਲਟੀਮੇਟਮ ਕਹਿ ਲਿਆ, ਬੇਨਤੀ ਕਰਦਾ ਵੀ 48 ਘੰਟੇ ਦੇ ਵਿੱਚ ਵਿੱਚ, ਹੁਣ ਤੋਂ ਗਿਣ ਲਿਆ, ਟਾਈਮ ਹੋਇਆ ਇਸ ਟਾਈਮ 12 ਵੱਜ ਕੇ 5 ਮਿੰਟ ਹੋਏ ਨੇ ਅੱਜ ਦੀ ਤਰੀਕ ਦੇ। ਮੈਂ 12 ਵੱਜ ਕੇ 5 ਮਿੰਟ ਪਰਸੋਂ ਆਉਂਗਾ ਮਸਤੂਆਣਾ ਸਾਹਿਬ ਮੱਥਾ ਟੇਕਣ। ਉਹ ਤੋਂ ਪਹਿਲਾਂ ਮੇਰੀ ਬੇਨਤੀ ਆ ਬਾਈ, ਤੈਨੂੰ ਮੁਬਾਰਕ ਹੋਵੇ ਸੰਗਰੂਰ ਦੀ ਸੀਟ, ਲੜ ਲੈ, ਚਾ ਤਾਰ ਲੈ ਜਾ। ਲੋਕੀ ਕਹਿੰਦੇ ਜੱਸੀ ਹਰਾਉਣ ਚੱਲਿਆ ਨਾ, ਅਸੀਂ ਬਹੁਤ ਵੱਡੀ ਉਹ ਪਾਤਸ਼ਾਹ ਨੇ ਕਿਰਪਾ ਕੀਤੀ ਹੋਈ ਹੈ। ਤੈਨੂੰ ਕਹਿਣਾ ਬਾਈ, ਹਲੇ ਵੀ ਇੱਥੇ ਦਰਬਾਰ ਸਾਹਿਬ ਆ ਕੇ ਮੱਥਾ ਟੇਕ ਤੇ ਲੋਕਾਂ ਸਾਹਮਣੇ ਕਹਿ। ਕੇਜਰੀਵਾਲ ਨੇ ਮਾਫੀ ਮੰਗ ਲਈ ਨਾ ਮਜੀਠੀਏ ਤੋਂ ਕਿ ਮੇਰੇ ਤੋਂ ਤਰੀਕਾਂ ਲਈ ਆ ਨਹੀਂ ਹੁੰਦਾ। ਉਹ ਬਾਈ, ਸਾਰੀ ਉਮਰ ਪੁਸ਼ਤਾਂ ਲੰਘ ਜਾਣਗੀਆਂ ਤਰੀਕਾਂ ਭੁਗਤਦਿਆਂ ਨੂੰ, ਆਹ ਵਾਲੀਆਂ ਜਿਹੜੀਆਂ ਜ਼ਮੀਰ ਦੀਆਂ ਤਰੀਕਾਂ ਹੁੰਦੀਆਂ ਨੇ। ਇੱਥੇ ਮਾਫੀ ਮੰਗ ਲੈ ਕਿ ਹਾਂ ਗੱਦਾਰੀ ਹੋਈ ਹੈ, ਲਾਲਚ ਵਸ ਮੇਰੇ ਤੋਂ ਧੋਖਾ ਹੋ ਗਿਆ। ਪੰਜਾਬੀਓ, ਕਹਿ ਦੇ ਕਿ ਭਗਵੰਤ ਮਾਨ ਤੋਂ ਧੋਖਾ ਹੋ ਗਿਆ।
ਵੀ ਮੈਂ ਲਾਲਚ ਚੰਨਾ ਹੋ ਕੇ ਧਰਮਵੀਰ ਗਾਂਧੀ ਕੱਢਿਆ, ਮੈਂ ਸੀ ਨਹੀਂ ਕੀਤੀ। ਡਾਕਟਰ ਦਲਜੀਤ ਸਿੰਘ, ਜਿਹੜੇ ਅੱਜ ਇਸ ਦੁਨੀਆ 'ਚ ਹੀ ਨਹੀਂ ਰਹੇ, ਅੰਮ੍ਰਿਤਸਰ ਤੋਂ ਚੋਣ ਲੜੇ ਸੀ 2014 'ਚ, ਉਹਨਾਂ ਨੂੰ ਕੱਢਿਆ ਭਗਵੰਤ ਮਾਨ ਨੇ, ਸੀ ਨਹੀਂ ਕੀਤੀ। ਇੱਕ ਵਾਰੀ ਮੀਡੀਆ ਕੋਈ ਦੱਸ ਦੇਵੇ ਉਹਨੇ ਕਿਹਾ ਹੋਵੇ ਵੀ ਇਹਨੂੰ ਕਿਉਂ ਝਟਕਾਇਆ ਬਈ।